ਅੱਜ ਤੁਹਾਨੂੰ ਬਹੁਤ ਹੀ ਪ੍ਰਾਚੀਨ ਸ਼ਿਵ ਮੰਦਿਰ ਦੇ ਦਰਸ਼ਨ ਕਰਾਵਾਂਗੇ ਤੇ ਜੋ ਕਿ ਕਿਹਾ ਜਾਂਦਾ ਹੈ ਕਿ ਇਹ ਦੋ ਹਿੱਸਿਆਂ ਦੇ ਵਿੱਚ ਸ਼ਿਵਲਿੰਗ ਆ ਤੇ ਸ਼ਿਵਰਾਤਰੀ ਵਾਲੇ ਦਿਨ ਇਹ ਸ਼ਿਵਲਿੰਗ ਆਪਸ ਵਿੱਚ ਜੁੜਦਾ ਵਾ।
ਆਪਣੀ ਪ੍ਰਜਾਤੀ ਜਿੱਤਿਆ।
ਤੇ ਅਸੀਂ ਹੁਣ ਫਾਈਨਲੀ ਪੁੱਜ ਗਏ। ਇਧਰਲੇ ਪਾਸੇ ਸੜਕ ਪੱਟੀ ਹੋਈ ਆ ਤੇ ਅਸੀਂ ਇਧਰੋਂ ਨੀਚੇ ਪਾਸੇ ਜਾ ਰਹੇ ਹਾਂ ਤੇ ਬਣਦੀ ਪਈ ਉਧਰਲੀ ਸੜਕ ਨਵੀਂ, ਤੇ ਸਾਹਮਣੇ ਉਹਦੇ ਮੰਦਿਰ ਦੀ ਦਾ ਸ਼ਿਵ ਮੰਦਿਰ kathghar ਸਾਹਿਬ।
ਲੋ ਜੀ ਸੰਗਤ, ਬਸ ਆਪਾਂ ਪੁੱਜਣ ਵਾਲੇ ਹੀ ਆ, ਬਸ ਤਕਰੀਬਨ ਥੋੜ੍ਹਾ ਹੀ ਟਾਈਮ ਲੱਗਣਾ। ਤੇ ਨਾਲ ਦੀ ਨਾਲ ਤੁਹਾਨੂੰ ਮੈਂ ਕਿਹਾ ਰੋਡ ਵੀ ਦਿਖਾਈ ਦੇਈਏ, ਰੋਡ ਵੀ ਬਿਲਕੁਲ ਠੀਕ ਆ, ਥੋੜ੍ਹਾ ਜਿਹਾ ਉੱਥੇ ਟੁੱਟ ਭੱਜ ਸੀ, ਬਾਕੀ ਤੁਸੀਂ ਦੇਖ ਹੀ ਲਿਆ ਨਾਲ ਦੀ ਨਾਲ ਵੀਡੀਓ ਦੇ ਵਿੱਚ। ਤੇ ਬਿਲਕੁਲ ਆਪਾਂ ਹੁਣ ਮੰਦਿਰ ਦੇ ਕੋਲ ਆ ਚੁੱਕੇ ਹਾਂ ਜੀ। ਇਹ ਕਾਫੀ ਪ੍ਰਾਚੀਨ ਮੰਦਿਰ ਆ ਜੀ ਤੇ ਇਹ ਕਿਹਾ ਜਾਂਦਾ ਕਿ ਪਾਂਡਵਾਂ ਦੇ ਟਾਈਮ ਦਾ ਮੰਦਿਰ ਬਣਿਆ ਹੋਇਆ ਵਾ। ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਲੋ ਜੀ ਦੇਖੋ ਐਂਟਰੀ ਗੇਟ ਆ ਤੇ ਇਹ ਹੈਗੀ ਪੂਰੀ ਮਾਰਕੀਟ। ਤੇ ਇੱਥੋਂ ਜਿੱਦਾਂ ਕਿ ਆਪਾਂ ਮੰਦਿਰ ਵਾਸਤੇ ਪ੍ਰਸ਼ਾਦ ਲੈ ਕੇ ਜਾ ਸਕਦੇ ਅੰਦਰ, ਤੇ ਇੱਥੇ ਮਾਰਕੀਟ ਲੱਗੀ ਹੋਈ ਹੈ। ਤੇ ਚਲੋ ਜੀ ਹੁਣ ਆਪਣੀ ਬਸ ਸਟਾਰਟਿੰਗ ਆ, ਹੁਣ ਚੱਲਦੇ ਹਾਂ ਜੀ। ਫਸਟ ਪੌੜੀ ਤੇ ਆਪਾਂ ਪੈਰ ਧਰਤਾ ਜੀ। ਤੇ ਚਲੋ ਜੀ ਮਹਾਦੇਵ ਦੇ ਦਰਸ਼ਨ ਕਰਦੇ ਆ। ਉੱਦਾਂ ਵੀ ਮਹਾਦੇਵ ਦਾ ਪ੍ਰਯਾਗਰਾਜ ਤੇ ਨਹੀਂ ਜਾ ਸਕਦੇ ਤੇ ਟਾਈਮ ਵੀ ਹੈ ਨਹੀਂ, ਤੇ ਚਲੋ ਆਪਾਂ ਸਾਨੂੰ ਮਹਾਦੇਵ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਚੜ੍ਹ ਜਾ ਚੜਾਈਆਂ ਸੰਗਤੋਂ,
ਤੇ ਮੈਂ ਕਿਹਾ ਆਪਾਂ ਕਿਉਂ ਪਿੱਛੇ ਰਹੀਏ ਤੇ ਪਹਿਲਾਂ ਜਾ ਕੇ ਦਰਸ਼ਨ ਜ਼ਰੂਰ ਕਰਕੇ ਆਈਏ ਤੇ ਤੁਹਾਨੂੰ ਵੀ ਦਰਸ਼ਨ ਕਰਾਈਏ।
ਰਸਤਾ ਬਣ ਕੇ ਆਏ ਹੈ ਸਰਗੁਣ।
ਤੇ ਲੋ ਜੀ ਹੁਣ ਆਪਾਂ ਜਾਂਦੇ ਪਏ ਆ ਜੀ।
ਚੜ੍ਹ ਜਾ ਚੜਾਈਆਂ ਸੰਗਤੋਂ।
ਤੁਸੀਂ ਦੇਖ ਹੀ ਲਓ ਜੀ ਕਾਫੀ ਪੌੜੀਆਂ ਵਾ ਤੇ ਤਕਰੀਬਨ ਮੰਦਿਰ ਵੀ ਦੇਖੋ ਕਿੰਨਾ ਪਿਆਰਾ ਮੰਦਿਰ ਆ।
ਤੇ ਲਓ ਜੀ, ਪੁੱਜ ਗਏ ਪ੍ਰਾਚੀਨ ਸ਼ਿਵ ਮੰਦਿਰ।
ਓਮ ਦੇ ਤੁਹਾਨੂੰ ਸਾਹਮਣੇ ਸਾਈਨ ਦੇਖਣ ਨੂੰ ਮਿਲ ਗਿਆ। ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਇੱਥੇ ਨਾ ਸ਼ਿਵਲਿੰਗ ਦੇ ਵਾਂਗੂ ਬਣਾਇਆ ਹੋਇਆ ਕਿ ਤਾਂ ਪਾਣੀ ਦਾ ਉੱਪਰੋਂ ਡਿੱਗਦਾ ਹੋਣਾ ਨਾ। ਤੇ ਆਹ ਦੇਖੋ ਜੀ ਨਾਲ ਹੈਲਥ ਵਾਸਤੇ ਵੀ ਸੁਵਿਧਾ ਹੈਗਾ, ਮੈਡੀਕਲ ਸੁਵਿਧਾ। ਤੇ ਆਹ ਦੇਖੋ ਜੀ ਮੈਂ ਇਹ ਚੀਜ਼ ਦੇਖਦਾ ਪਿਆ ਸੀ। ਤੇ ਬਾਕੀ ਤੁਸੀਂ ਦੇਖੋ ਤੇ ਇੱਥੇ ਦੇਖੋ ਮੰਦਿਰ ਕਿੰਨਾ ਸੋਹਣਾ ਲੁੱਕ ਲੱਗਦੀ, ਦੇਖੋ ਮੰਦਿਰ ਦੀ, ਕਿੰਨਾ ਪਿਆਰਾ ਮੰਦਿਰ ਆ, ਬਹੁਤ ਹੀ ਇਤਿਹਾਸਕ ਮੰਦਿਰ ਆ। ਤੇ ਲੋ ਜੀ ਸੰਗਤੇ ਹੁਣ ਤੁਹਾਨੂੰ ਮਹਾਦੇਵ ਜੀ ਦੇ ਦਰਸ਼ਨ ਕਰਾਉਣੇ ਆ। ਤੇ ਸਭ ਤੋਂ ਪਹਿਲਾਂ ਦੇਖੋ ਮਾਤਾ ਰਾਣੀ ਦੀਆਂ ਚੁੰਨੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ। ਤੇ ਇੱਥੇ ਇੱਕ ਚੀਜ਼ ਮੈਂ ਤੁਹਾਨੂੰ ਇਹ ਵੀ ਦਿਖਾਉਣੀ ਆ। ਤੇ ਇੱਕੋ ਇੱਥੇ ਨਾ ਨੰਦੀ ਮਹਾਰਾਜ ਆ, ਬਹੁਤ ਹੀ ਪੁਰਾਣੇ ਪੱਥਰ ਦੀ ਮੂਰਤੀ ਬਣੀ ਹੋਈ ਹੈ ਨੰਦੀ ਮਹਾਰਾਜ ਜੀ ਦੀ। ਤੇ ਹੁਣ ਤੁਹਾਨੂੰ ਹਰ ਹਰ ਮਹਾਦੇਵ ਇੱਕ ਵਾਰੀ ਕਮੈਂਟ 'ਚ ਜ਼ਰੂਰ ਲਿਖ ਦਿਓ। ਮਹਾਦੇਵ ਜੀ ਦੇ ਦਰਸ਼ਨ ਕਰਾਉਣੇ ਆ। ਦੇਖੋ ਜੀ ਬਹੁਤ ਹੀ ਪੁਰਾਣਾ ਮਹਾਦੇਵ ਜੀ ਦਾ ਸ਼ਿਵਲਿੰਗ ਆ। ਤੇ ਇਹ ਦੇਖੋ ਜੀ ਇੱਥੇ ਸ਼ਿਵਲਿੰਗ ਦੇ ਕਰੋ ਦਰਸ਼ਨ, ਦੇਖੋ ਕਾਫੀ ਵੱਡਾ ਸ਼ਿਵਲਿੰਗ ਆ। ਤੇ ਇਸ ਸ਼ਿਵਲਿੰਗ ਦੇ ਦੋ ਹਿੱਸੇ ਹੋਏ ਆ ਤੇ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਦੂਸਰਾ ਹਿੱਸਾ ਉਹ ਅੱਗੇ ਮਾਤਾ ਪਾਰਵਤੀ ਆ। ਤੇ ਮਾਤਾ ਪਾਰਵਤੀ ਦੇ ਦਰਸ਼ਨ ਕਰੋ ਜੀ ਸਾਰੇ ਭਗਤੋ। ਤੇ ਇਹ ਵੀ ਇੱਕ ਇਤਿਹਾਸ ਦੇ ਪਿੱਛੇ ਇਹ ਆ ਕਿ ਕਹਿੰਦੇ ਜਿਹੜੇ ਸ਼ਿਵਰਾਤਰੀ ਵਾਲੇ ਦਿਨ ਇਹ ਸ਼ਿਵਲਿੰਗ ਦੇ ਵਿੱਚ ਜਿਹੜੀ ਸਪੇਸ ਆ ਬਿਲਕੁਲ ਨਹੀਂ ਰਹਿੰਦੀ ਤੇ ਬਿਲਕੁਲ ਇਹ ਸ਼ਿਵਲਿੰਗ ਨਾਲ ਜੁੜ ਜਾਂਦਾ ਵਾ। ਤੇ ਬਹੁਤ ਹੀ ਇਤਿਹਾਸਕ ਇਸ ਜਗ੍ਹਾ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਵੱਧ ਤੋਂ ਵੱਧ ਗਾਇਜ਼ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਜੇ ਕੋਈ ਚੈਨਲ ਤੇ ਨਵਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਧਰ ਦੀਆਂ ਜਗ੍ਹਾ, ਇਹਦੇ ਧਾਰਮਿਕ ਜਗ੍ਹਾ ਦੇ ਦਰਸ਼ਨ ਕਰਨ ਦਾ ਇੱਕ ਮੌਕਾ ਮਿਲਿਆ ਸਾਨੂੰ ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਨੂੰ ਇਸ ਚੀਜ਼ ਦਾ ਮੌਕਾ ਨਾ ਮਿਲੇ। ਸਾਨੂੰ ਜਿੱਥੇ ਕਿਤੇ ਕੋਈ ਨੌਲੇਜ ਮਿਲਦੀ ਹੈ, ਅਸੀਂ ਉਹੀ ਧਾਰਮਿਕ ਜਗ੍ਹਾ 'ਤੇ, ਕੋਈ ਇਤਿਹਾਸਿਕ ਜਗ੍ਹਾ 'ਤੇ ਦਰਸ਼ਨ ਕਰਾਉਣ ਦਾ ਸਾਨੂੰ ਰਹਿੰਦਾ ਵਾ। ਤਾਂ ਜ਼ਰੂਰ ਕੋਈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੇ ਕੋਈ ਲਾਗੇ ਛਾਗੇ ਕੋਈ ਇੱਧਰ ਹੀ ਧਾਰਮਿਕ, ਇਤਿਹਾਸਿਕ, ਪ੍ਰਾਚੀਨ ਜਗ੍ਹਾ ਹੈ, ਜ਼ਰੂਰ ਦੱਸਿਓ ਤੇ ਆਪਾਂ ਜ਼ਰੂਰ ਆਵਾਂਗੇ ਉੱਥੇ। ਤੇ ਜ਼ਰੂਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮਹਾਕੁੰਭ ਦੇ ਮੇਲੇ ਦੇ ਵਿੱਚ ਤੇ ਜਿਹੜੇ ਭਗਤ ਨਹੀਂ ਜਾ ਸਕਦੇ ਤੇ ਇੱਥੇ ਸ਼ਿਵਜੀ ਮਹਾਰਾਜ ਜੀ ਦੇ ਦਰਸ਼ਨ ਕਰ ਸਕਣ, ਹਨਾ। ਲਓ ਜੀ, ਤੁਹਾਨੂੰ ਇੱਥੇ ਧਰਮਰਾਜ ਜੀ ਦਾ ਮੰਦਿਰ ਵੀ ਦੇਖਣ ਨੂੰ ਮਿਲ ਜੂਗਾ ਤੇ ਇੱਥੇ ਚਿੱਤਰਗੁਪਤ ਜੀ ਦਾ ਉਹ ਕੁਛ ਹਿਸਾਬ ਕਰਦੇ ਪਏ ਆ ਤੇ ਧਰਮਰਾਜ ਜੀ ਲੇਖਾ ਜੋਖਾ ਦੇਖਦੇ ਪਏ ਆ। ਤੇ ਬਾਕੀ ਆ ਮੰਦਿਰ ਦੀ ਆਰਤੀ ਦਾ ਟਾਈਮਿੰਗ ਵਗੈਰਾ ਲਿਖੀ ਹੋਈ ਹੈ ਸਾਰਾ ਕੁਛ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਅੱਗੇ, ਅੱਗੇ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਆ, ਤੇ ਚਲੋ ਦਿਖਾਉਂਦੇ ਤੁਹਾਨੂੰ। ਚਲੋ ਜੀ, ਰਾਧਾ ਕ੍ਰਿਸ਼ਨ ਜੀ ਦੇ ਵੀ ਦਰਸ਼ਨ ਕਰੋ। ਤੇ ਇੱਥੇ ਨਾਲ ਹੀ ਆਰਤੀ ਲਿਖੀ ਹੋਈ ਆ। ਤੇ ਬਾਕੀ ਮੰਦਿਰ ਬਹੁਤ ਸੋਹਣਾ ਮੰਦਿਰ ਆ, ਕੱਚ ਦੀਆਂ ਜਿੱਦਾਂ ਕਲਾਕ੍ਰਿਤੀਆਂ ਨਾਲ ਨਾ ਮੂਰਤੀਆਂ ਬਣਾਈਆਂ ਹੋਈਆਂ ਵਾ। ਤੇ ਅੱਗੇ ਤੁਹਾਨੂੰ ਦੇਖਦੇ ਆ ਜੀ, ਦਿਖਾਉਂਦੇ ਆ ਜੀ। ਦੇਖੋ ਜੀ, ਸ਼੍ਰੀ ਰਾਮ, ਸ਼੍ਰੀ ਰਾਮ ਜੀ ਦੇ ਦਰਸ਼ਨ ਕਰੋ ਜੀ। ਬਾਕੀ ਮਾਤਾ ਰਾਣੀ ਦੇ ਦਰਸ਼ਨ ਕਰੋ, ਨਾਲ ਨਾਲ ਆਰਤੀਆਂ ਲਿਖੀਆਂ ਹੋਈਆਂ ਵਾ ਬਜਰੰਗ ਬਲੀ ਜੀ, ਦੇਖੋ ਜੀ। ਤੇ ਬਿਲਕੁਲ ਤੁਹਾਨੂੰ ਇੱਧਰ ਵੀ ਬਜਰੰਗ ਬਲੀ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੂਗਾ, ਦੇਖੋ ਜੀ। ਬਾਕੀ ਆ ਦੇਖੋ ਬੁੱਕਸ ਵਗੈਰਾ, ਬਹੁਤ ਹੀ ਧਾਰਮਿਕ ਬੁੱਕਸ ਇੱਥੇ ਪਈਆਂ ਹੋਈਆਂ ਤੇ ਉੱਪਰ ਕਾਫੀ ਪੇਂਟਿੰਗ ਹੋਈਆਂ। ਤੇ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਤੇ ਅੱਗੇ ਪਾਰਕ ਆ, ਉੱਥੇ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੇਖੋ ਇੱਥੇ ਹਵਨ ਹੁੰਦਾ ਵਾ ਤੇ ਆਹ ਦੇਖੋ ਜੀ। ਤੇ ਬਾਕੀ ਤੁਹਾਨੂੰ ਲੈ ਕੇ ਜਾਂਦੇ ਆ ਹੋਰ ਪਾਸੇ ਤੇ ਹਵਨ ਵਗੈਰਾ ਇਸ ਟਾਈਮ ਤਾਂ ਜਿੱਦਾਂ ਬੰਦ ਕੀਤਾ ਹੋਇਆ, ਸ਼ਿਵਰਾਤਰੀ ਵਾਲੇ ਦਿਨ ਇੱਥੇ ਹਵਨ ਵਗੈਰਾ ਹੁੰਦਾ ਹੋਣਾ। ਤੇ ਲੋ ਜੀ, ਬਾਕੀ ਦੇਖੋ ਆਹ ਹੈਗਾ ਬਿਲਕੁਲ ਮੰਦਿਰ ਤੇ ਕਾਫੀ ਸੋਹਣਾ ਮੰਦਿਰ ਆ। ਤੇ ਆਪਾਂ ਉੱਥੋਂ ਥੱਲੇੋਂ ਆਏ ਆ ਤੇ ਸਾਡੀ ਇੱਥੇ ਬਾਈਕ ਵੀ ਉੱਥੇ ਖੜ੍ਹੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ, ਇੱਧਰ ਵੀ ਮਹਾਦੇਵ ਦੀਆਂ ਕਈ ਮੂਰਤੀਆਂ ਦੇਖਣ ਨੂੰ ਮਿਲਣਗੀਆਂ। ਹੁਣ ਤੁਹਾਨੂੰ ਪਾਰਕ ਵਾਲੀ ਸਾਈਡ ਲੈ ਕੇ ਚੱਲੇ ਹਾਂ ਆਪਾਂ। ਤੇ ਚਲੋ ਹੁਣ ਐ ਵੀਡੀਓ ਨਾਲ ਬਣੇ ਰਹੋ ਜੀ, ਤੇ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਚਲੋ।
ਜੀ ਮੰਦਿਰ ਤੋਂ ਆਪਾਂ ਆ ਗਏ ਆ ਤੇ ਹੁਣ ਇੱਧਰ ਸਾਈਡ ਪਾਰਕ ਆ। ਤੇ ਲੋ ਜੀ, ਪ੍ਰਾਚੀਨ ਸ਼ਿਵ ਮੰਦਿਰ ਤੁਹਾਨੂੰ ਦੱਸ ਦਿੱਤਾ ਵਾ। ਤੇ ਦੇਖੋ ਪਾਰਕ ਤੇ ਕੀ ਕੁਝ ਹੈਗਾ ਵਾ। ਡਾਇਨਾਸੌਰ ਬਣਾਇਆ, ਡਾਇਨਾਸੌਰ, ਡਾਇਨਾਸੌਰ।
ਡਾਇਨਾਸੌਰ ਨਿਧੀ ਨੂੰ ਦਿਖਾਵਾਂਗੇ।
ਹੂੰ ਚਲੋ ਜੀ, ਦੇਖੋ ਜੀ ਪਾਰਕ, ਡਾਇਨਾਸੌਰ ਇਹ ਸੱਪ ਨਾਲ ਲੜਾਈ ਕਰਦਾ ਪਿਆ ਲੱਗਦਾ। ਦੇਖੋ, ਚਲੋ ਐਨਾਕੋਂਡਾ। ਤਾਂ ਚਲੋ ਤਾਂ ਚਲੋ ਹੁਣ ਦਿਖਾਉਨੇ ਇਹਨਾਂ ਨੂੰ, ਦਿਖਾਉਨੇ ਇਹਨਾਂ ਨੂੰ ਐਨਾਕੋਂਡਾ ਡਰੈਗਨ।
ਆ ਜਾ ਜਾ
ਆਜੋ ਆਜੋ ਜਲਦੀ।
ਲੋ ਜੀ, ਭਾਜੀ ਹੁਣੀ ਵੀ ਦੇਖੋ, ਭਾਈ ਜਾਂਦੇ ਐ। ਭਾਜੀ ਆਪਣੀ ਪ੍ਰਜਾਤੀ ਜਿੱਤਿਆ ਇਨਸਾਨ। ਭਾਜੀ ਕਹਿੰਦੇ ਇਹ ਤੋਂ ਬਣਿਆ ਇਨਸਾਨ, ਇਹ ਤੋਂ ਬਣਿਆ,
ਸਰ ਫੋਟੋ ਖਿੱਚੋ,
ਕਿਤੋਂ ਬਣਿਆ ਇਨਸਾਨ?
ਇਹ ਤੋਂ। ਹਾਂ ਚਲੋ ਖਿੱਚਦੀ, ਹਾਂ ਹੱਥ ਮਿਲਾਓ,
ਕਿਤੋਂ ਬਣਿਆ ਆ? ਬਣਿਆ ਨਾ, ਹੱਥ ਮਿਲਾ ਲਓ।
ਹਿਲਦਾ ਹੋ ਗਈ।
ਹੋਰ ਡਿੱਗ ਨਾ ਜਾਏ ਭਾਜੀ ਉਹ।
ਉਹ ਅੱਛਾ, ਉਹਦੀ ਬਾਂਹ ਕਰੈਕ ਹੋਈ ਹੋਆ।
ਹੂੰ ਉਹਦੀ ਫਸਾ। ਤੇ ਲੋ ਜੀ, ਦੇਖੋ ਜੀ, ਉਧਰ ਟ੍ਰੇਨ ਵੀ ਚੱਲਦੀ ਬੱਚਿਆਂ ਵਾਸਤੇ। ਤੇ ਐਨ ਹੁਣ ਆਪਾਂ ਚੱਲਦੇ ਹਾਂ ਹੁਣ ਵਾਪਸੀ ਆਪਣੀ ਬਸ। ਤੇ ਲੋ ਜੀ, ਕੁਝ ਕੁ ਤੁਹਾਨੂੰ ਵੀਡੀਓ ਸ਼ੋਰਟ ਦਿਖਾਉਨੇ ਆ, ਉੱਥੇ ਤੁਹਾਨੂੰ ਲੈ ਕੇ ਜਾਂਦੇ ਆ। ਦੇਖੋ ਜੀ, ਤੁਹਾਨੂੰ ਉੱਧਰ ਦਰਸ਼ਨ ਕਰਾ ਕੇ ਆਉਂਦੇ ਆ, ਕਿਉਂਕਿ ਹਨੇਰਾ ਹੋਣ ਲੱਗ ਪਿਆ ਤਾਂ ਹੁਣ ਆਪਣੀ ਵਾਪਸੀ ਹੋ ਜਾਣੀ ਆ, ਕਿਉਂਕਿ ਵੀ ਜਲਦੀ ਤੁਹਾਨੂੰ ਪਤਾ ਹੀ ਹੈ ਧੁੰਦ ਪੈਣ ਲੱਗ ਪੈਣੀ ਆ, ਤੇ ਟਾਈਮ ਤੇ ਨਿਕਲਾਂਗੇ ਤਾਂ ਵਧੀਆ ਵਾ।
ਮੈਂ ਕਿਹਾ ਬੋਲਦੇ।
ਹਾਂ ਤੇ ਜਲਦੀ ਜਲਦੀ ਚਲੀਏ। ਤੇ ਨਾਲ ਹੀ ਤੁਹਾਨੂੰ ਇੱਥੇ ਸ਼ਨੀ ਦੇਵ ਮੰਦਿਰ ਮਿਲ ਜੂਗਾ। ਤੇ ਦੇਖੋ ਜੀ,
ਨੀਚੇ ਪਾਰਕ ਚ
ਹਾਂ ਨੀਚੇ ਪਾਰਕ ਦੇ ਵਿੱਚ ਤੇ ਜਿੰਨਾ ਵੀ ਸ਼ੂਟ ਹੈ ਨਾਲ ਬਜਰੰਗਬਲੀ ਜੀ ਦੀ ਮੂਰਤੀ। ਤੁਹਾਨੂੰ ਪਤਾ ਬਜਰੰਗਬਲੀ ਜੀ ਹਰ ਥਾਂ ਹੈਗੇ ਆ ਜੀ। ਜੈ ਬਜਰੰਗਬਲੀ ਕਹਿ ਦੋ ਸਾਰੇ ਜਣੇ ਇੱਕ ਵਾਰੀ ਫਿਰ। ਤੇ ਲੋ ਜੀ, ਸ਼ਨੀ ਦੇਵ ਜੀ, ਸ਼ਨੀ ਦੇਵ ਜੀ ਕਿਰਪਾ ਕਰੋ।
ਨੌ ਵੀ ਰਾਸ਼ੀਆਂ ਵੀ ਰੱਖੀਆਂ ਨਾਲ ਨਾ, ਉਹ ਦੇਖੋ, ਕੁੰਭ, ਮੀਨ, ਮੇਸ਼, ਵ੍ਰਿਸ਼, ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਵ੍ਰਿਸ਼ਚਿਕ, ਧਨੂ, ਮਕਰ।
ਹਾਂ ਆਹੋ, ਸਾਰੇ ਮੀਨ ਮੇਸ਼ ਸਾਰੀਆਂ ਸਾਰੀਆਂ ਰਾਸ਼ੀਆਂ।
ਜੈ ਬਜਰੰਗਬਲੀ।
ਚਲੋ ਇੱਧਰ ਬਜਰੰਗਬਲੀ ਦੇ ਦਰਸ਼ਨ ਕਰੋ ਜੀ। ਜੈ ਬਜਰੰਗਬਲੀ, ਜੈ ਹੋ। ਤੇ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੇ ਸ਼੍ਰੀ ਰਾਮ ਤੇ ਲਕਸ਼ਮਣ ਜੀ ਸ਼ਿਵ ਜੀ ਦਾ ਸਾਧਨਾ ਕਰਦੇ ਸ਼ਿਵ ਜੀ ਦੀ, ਤੇ ਉਸ ਟਾਈਮ ਚੱਲੇ
ਸ਼੍ਰੀ ਰਾਮ ਚੰਦਰ ਜੀ ਤੇ ਲਕਸ਼ਮਣ ਜੀ ਦੀ ਆਰਾਧਨਾ ਕਰਦੇ ਜਦੋਂ ਰਾਮ ਸੇਤੂ ਪੁਲ ਬਣਨਾ ਸੀ ਤੇ ਮਹਾਦੇਵ ਜੀ ਦੀ ਆਰਾਧਨਾ ਕੀਤੀ ਸੀ।
ਲੋ ਜੀ ਦੇਖੋ ਜੀ, ਮੈਨੂੰ ਤਾਂ ਉਹ ਕੀ ਅਲੈਗਜ਼ੈਂਡਰ ਉਹ ਲੱਗਦਾ ਮੈਨੂੰ,
ਹਾਂ
ਹਨਾ, ਉਹੀ ਆ।
ਲੋ ਜੀ, ਸਾਹਮਣੇ ਸੀ ਮੰਦਿਰ ਤੋਂ ਮੱਥਾ ਟੇਕ ਕੇ ਹੁਣ ਬੈਠੇ ਆ ਤੇ ਦੋ ਘੜੀ ਆਪਾਂ ਹਾਜ਼ਰੀ ਲਗਾ ਲਈਏ। ਚਲੋ ਜੀ ਗਾਏ, ਇਹ ਸੀ ਅੱਜ ਦਾ ਬਲੌਗ ਇਹ kathghar ਸਾਹਿਬ, ਤੁਹਾਨੂੰ ਕਰਾਤੇ ਦਰਸ਼ਨ ਸ਼ਿਵਲਿੰਗ ਦੇ, ਜੋ ਕਿ ਬਹੁਤ ਹੀ ਇਤਿਹਾਸਕ ਸ਼ਿਵਲਿੰਗ ਆ। ਤੇ ਅੱਜ ਦਾ ਬਲੌਗ ਇੱਥੇ ਕਰਦੇ ਆਂ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ।
ਤੇ ਮਿਲਾਂਗੇ ਤੁਹਾਨੂੰ ਨੈਕਸਟ ਵਧੀਆ ਜਿਹੇ ਟ੍ਰਿਪ ਤੇ ਵਧੀਆ ਜਿਹੀ ਵੀਡੀਓ ਦੇ ਨਾਲ, ਤੇ ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦੱਬ ਦਿਓ।
ਮਿਲਾਂਗੇ ਨੈਕਸਟ ਬਲੌਗ 'ਚ। ਹਾਂ,
ਤੇ ਚਲੋ।
ਚੱਲਦੇ ਆ ਜੀ, ਬਾਏ ਬਾਏ।